ਜੀ ਕੀ ਹਾਲ ਚਾਲ ਹੈ ਦੋਸਤੋ? ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਵਿੱਚ ਮਸਤ ਖੁਸ਼ ਹੋਵੋਗੇ। ਸੋ ਅੱਜ ਦਾ ਵਲੋਗ ਕਰਦੇ ਹਾਂ ਆਪਾਂ ਇੱਥੋਂ ਸ਼ੁਰੂ। ਤੇ ਆਹ ਤੁਸੀਂ ਵੇਖ ਸਕਦੇ ਮੇਰੇ ਨਾ ਦਾੜ੍ਹੀ ਦੇ ਕੇਸ ਬਹੁਤ ਜ਼ਿਆਦਾ ਝੜਦੇ ਆ। ਜੇ ਕਿਸੇ ਵੀਰ ਨੂੰ ਪਤਾ ਹੋਵੇ ਇਹਦਾ ਕੀ ਇਲਾਜ ਹੈ ਤੇ ਮੈਨੂੰ ਜ਼ਰੂਰ ਦੱਸਿਓ। ਤੇ ਇਹ ਨਾ ਵਾਹਵਾ ਝੜ ਗਏ ਸੀ, ਹੁਣ ਤਾਂ ਚਲੋ ਥੋੜ੍ਹੇ ਥੋੜ੍ਹੇ ਆ ਗਏ ਆ। ਇੱਕ ਤਾਂ ਮੇਰਾ ਮੂੰਹ ਹੀ ਉਹੋ ਜਿਹਾ ਪਤਲਾ ਜਿਹਾ ਤੇ ਇੱਕ ਇਹ ਵਾਲ ਝੜ ਜਾਂਦੇ ਤੇ ਹੋਰ ਬੁਰਾ ਲੱਗਦਾ ਵਾ। ਤੇ ਜਦੋਂ ਇੱਥੇ ਵਾਲ ਆ ਗਏ ਨਾ, ਫਿਰ ਥੋੜ੍ਹਾ ਜਿਹਾ ਠੀਕ ਠੀਕ ਲੱਗਣ ਲੱਗ ਲੱਗਣ ਲੱਗ ਜਾਏਗਾ। ਸੋ ਕਰਿਓ ਕਿਰਪਾ, ਜ਼ਰੂਰ ਦੱਸਿਓ। ਤੇ ਹੁਣ ਆਪਾਂ ਤੁਹਾਨੂੰ ਵਿਖਾਉਂਦੇ ਹਾਂ ਕਿ ਆਪਾਂ ਆਲੂਆਂ ਵਾਸਤੇ ਨਾ ਇੱਕ ਪਲਾਟ 'ਚ ਜਗ੍ਹਾ ਤਿਆਰ ਕਰ ਰਹੇ ਸੀ ਤੇ ਇਹ ਸਬਜ਼ੀ ਲਾਵਾਂਗੇ, ਆਲੂ ਵੀ ਲਾਵਾਂਗੇ, ਹੋਰ ਵੀ ਸਬਜ਼ੀਆਂ ਲਾਵਾਂਗੇ। ਤੇ ਵਿਖਾਉਂਦੇ ਹਾਂ, ਘਾਹ ਬਹੁਤ ਹੋਇਆ ਪਿਆ ਵਾ। ਆਹ ਹੈਗਾ ਇਹ ਪਲਾਟ ਜਿਹ 'ਚ ਆਪਾਂ ਲਾਉਣੀ ਸਬਜ਼ੀ ਤੇ ਇਹ 'ਚ ਘਾਹ ਬਹੁਤ ਜ਼ਿਆਦਾ ਵਾ। ਇਹ ਸਾਰਾ ਆਪਾਂ ਰੰਬੀ ਨਾਲ ਖੋਤਰਨਾ ਪੈਣਾ, ਇੰਨਾ ਕੁ ਖੋਤਰਿਆ ਸੀ ਨਾਲ ਨਾਲ। ਤੇ ਅੱਗੇ ਚੱਲ ਕੇ ਵਿਖਾਉਂਦੇ ਹਾਂ। ਇੱਥੇ ਲੱਗਾ ਹੋਇਆ ਪੁਦੀਨਾ ਬਹੁਤ ਜ਼ਿਆਦਾ। ਅੱਜ ਕੱਲ੍ਹ ਕੋਈ ਚਟਨੀ ਬਣਾਉਂਦਾ ਹੀ ਨਹੀਂ। ਇਹ ਇੱਥੇ ਫੁੱਲ ਜਿਹੇ ਆ ਗਏ ਤੇ ਪੱਕ ਜੇ ਗਿਆ ਵਾ। ਤੇ ਆਹ ਵੱਲਾਂ ਲਾਈਆਂ ਨਾਲ ਕੁਛ ਲੱਗਦਾ ਹੀ ਨਹੀਂ। ਆਹ ਫਲੀਆਂ ਲੱਗਦੀਆਂ ਨੇ ਮਾੜੀਆਂ ਮੋਟੀਆਂ ਜਿਹੀਆਂ। ਤੇ ਤੋਰੀਆਂ ਵੀ ਟੇਢੀਆਂ ਸਿੱਧੀਆਂ ਪੁੱਠੀਆਂ ਸਿੱਧੀਆਂ ਆਪਣੇ ਕਿੱਧਰ ਕਿੱਧਰ ਦੀਆਂ ਲੱਗ ਜਾਂਦੀਆਂ ਨੇ। ਕਈ ਕਈ ਵਿੱਚ ਨਾ ਆਹ ਖਰਾਬ ਜਿਹੀਆਂ ਹੋ ਗਈਆਂ, ਲੱਗਦੀਆਂ ਵੀ ਆ ਪਰ ਖਰਾਬ ਜਿਹੀਆਂ ਹੋ ਜਾਂਦੀਆਂ ਵਾ, ਫਾਇਦਾ ਨਹੀਂ ਕੋਈ। ਤੇ ਆਹ ਲੌਕੀ ਦੀ ਵੱਲ ਇਹਨੂੰ ਵੀ ਕਦੀ ਕੁਛ ਨਹੀਂ ਲੱਗਾ। ਬੈਂਗਣ ਵੀ ਘੱਟ ਵੱਧ ਹੀ ਲੱਗਦੇ, ਕਦੀ ਸੜ ਜੇ ਜਾਂਦੇ, ਲੱਗਦੇ ਤਾਂ ਹੈਗੇ ਆ। ਆ ਜਿਵੇਂ ਏਡੇ ਏਡੇ ਹੋ ਜਾਂਦੇ ਨਾ, ਫਿਰ ਸੜ ਜੇ ਜਾਂਦੇ ਆ। ਆਹ ਪਤਾ ਨਹੀਂ ਕਿਵੇਂ ਬਚਿਆ ਪਿਆ ਇੱਕ। ਤੇ ਆਹ ਵੱਲ ਇਹ ਤੋਰੀਆਂ ਦੀ ਵੱਲ, ਇਹਨੂੰ ਕਦੀ ਕੁਛ ਲੱਗਾ ਹੀ ਨਹੀਂ, ਫੁੱਲ ਆਉਂਦੇ ਆ ਝੜ ਜਾਂਦੇ ਆ। ਆਹ ਭਿੰਡੀਆਂ ਸਾਡੀਆਂ, ਇਹ ਵੀ ਜਦੋਂ ਦੀਆਂ ਲਾਈਆਂ ਇਹਨਾਂ ਦੇ ਪੱਤੇ ਜਿਹਾ ਪਤਾ ਨਹੀਂ ਕੀ ਹੋ ਗਿਆ। ਕੋਈ ਸਪਰੇਅ ਸਪਰੂ ਹੋਈ ਦੱਸਿਓ ਸਾਨੂੰ, ਕਿਸੇ ਨੂੰ ਕੁਛ ਨਹੀਂ ਲੱਗਾ। ਤੇ ਇੱਕ ਬੈਂਗਣ ਦਾ ਬੂਟਾ ਇੱਧਰ ਲੱਗਾ। ਤੇ ਇੱਧਰ ਸਾਡੇ ਗੁਆਂਢੀਆਂ ਨੇ ਲਾਈ ਸਬਜ਼ੀ। ਹੁਣ ਆਹ ਪਲਾਟ 'ਚ ਅਸੀਂ ਮੈਨੂੰ ਲੱਗਦਾ ਭਿੰਡੀਆਂ ਵੀ ਪੱਟਣੀਆਂ ਪੈਣਗੀਆਂ, ਪੱਟ ਕੇ ਹੁਣ ਨਵੀਂ ਸਬਜ਼ੀ ਅੱਗੇ ਆ ਮੀਂਹਾਂ ਦਾ ਸੀਜ਼ਨ, ਸਾਉਣ ਦਾ ਮਹੀਨਾ ਲੰਘ ਜੇ ਫਿਰ ਅੱਗੇ ਸਬਜ਼ੀ ਲਾਵਾਂਗੇ ਇੱਥੇ। ਤੇ ਵਧੀਆ ਸਬਜ਼ੀ ਹੁੰਦੀ। ਪਿਛਲੀ ਵਾਰੀ ਆਲੂ ਵੀ ਲਾਏ ਸੀ, ਵਾਹਵਾ ਹੋ ਗਏ ਸੀ। ਇੱਕ ਪਲਾਟ ਸਾਡੇ ਕੋਲ ਪਰਲੇ ਪਾਸੇ ਹੋਰ ਏ, ਉਹ ਵੀ ਤੁਹਾਨੂੰ ਮੈਂ ਵਿਖਾ ਕੇ ਲਿਆਉਣਾ। ਤੇ ਚੱਲਦੇ ਹਾਂ ਉੱਥੇ, ਉੱਧਰੋਂ ਅੱਗੇ ਜਾ ਕੇ ਉਹ ਪਲਾਟ ਥੋੜ੍ਹਾ ਜਿਹਾ।
ਆਹ ਦੋ ਪਲਾਟ ਨੇ, ਇੱਕ ਆਹ ਵਾਲਾ, ਇਹ 'ਚ ਅਸੀਂ ਸਾਰਿਆਂ ਨੂੰ ਤਿਆਰ ਕਰਕੇ ਸਾਰੇ ਚਾਲੂ ਲਾਵਾਂਗੇ ਉਹ ਉੱਥੇ ਤੱਕ। ਇਹ ਹੈ ਕਿਸੇ ਦਾ, ਪਰ ਉਹ ਕਹਿੰਦਾ ਸੀ ਤੁਸੀਂ ਇੱਥੇ ਨਾ ਸਫਾਈ ਕਰਕੇ ਤੇ ਸਬਜ਼ੀ ਸੁਬਜ਼ੀ ਜੋ ਮਰਜ਼ੀ ਲਾ ਲਓ। ਤੇ ਹੁਣ ਅੱਗੇ ਇੱਧਰ ਸਾਡਾ ਇਹ ਤੇ ਕੁੰਡਾ ਲਾ ਰੱਖਿਆ, ਇਹਨੂੰ ਹੁਣ ਖੋਲ੍ਹਣਾ ਪਊਗਾ ਮਰੋੜ ਤੋੜ ਕੇ। ਹੁਣ ਅੱਜ ਵੱਲਾਂ ਨੇ, ਇਹਨਾਂ ਨੂੰ ਵੀ ਕੁਛ ਨਹੀਂ ਲੱਗਦਾ, ਮਾੜੀਆਂ ਮੋਟੀਆਂ ਉਹ ਲੱਗਦੀਆਂ ਨੇ, ਫਲ ਜਾਂਦਾ ਫਿਰ ਝੜ ਜਾਂਦਾ। ਪਤਾ ਨਹੀਂ ਕਿਵੇਂ ਕੀ ਹੋ ਰਿਹਾ। ਇੱਧਰ ਛੱਲੀਆਂ ਲਾਈਆਂ ਹੋਈਆਂ ਨੇ, ਛੱਲੀਆਂ ਤਾਂ ਵਧੀਆ ਲੱਗੀਆਂ ਨੇ। ਪਲਾਟ ਅੱਗੇ ਸਾਰਾ ਹੀ ਪਿਆ ਵਾ, ਸਫਾਈ ਕਰਾਂਗੇ ਤੇ ਲਾਵਾਂਗੇ ਵਧੀਆ ਸਬਜ਼ੀ। ਇੱਕ ਮੀਂਹ ਜੇ ਬੜੇ ਪੈਂਦੇ ਨੇ, ਮੀਂਹ ਹਟਣ ਫਿਰ ਸਬਜ਼ੀ ਹੋਵੇ ਕੋਈ, ਇਸ ਤਰ੍ਹਾਂ ਤਾਂ ਹੁੰਦੀ ਨਹੀਂ। ਤੇ ਤੁਸੀਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਤੁਹਾਡੇ ਸਾਰਿਆਂ ਦੇ ਸਾਥ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਜੀ ਆਪਾਂ ਨੂੰ। ਤੇ ਕੋਈ ਗਲਤੀ ਹੋ ਗਈ ਹੋਵੇ ਤਾਂ ਵਿੱਚ ਬੋਲਣ, ਕਿਉਂਕਿ ਨਵਾਂ ਨਵਾਂ ਆਪਾਂ ਹਜੇ ਲੱਗੇ ਹਾਂ ਵੀਡੀਓ ਬਣਾਉਣ। ਲਓ ਜੀ, ਆਪਾਂ ਰੰਬੀ ਲੈ ਆਂਦੀ ਹੈ। ਹੁਣ ਆਪਾਂ ਕਰਦੇ ਹਾਂ ਇੱਥੇ ਘਾਹ ਪੁੱਟਣ ਦੀ ਤਿਆਰੀ ਤੇ ਸਫਾਈ ਕਰਕੇ ਫਿਰ ਤੁਹਾਨੂੰ ਵਿਖਾਵਾਂਗੇ ਅੱਗੇ। ਸੋ ਇੰਨਾ ਘਾਹ ਪੱਟ ਛੱਡਿਆ ਆਪਾਂ, ਇੱਧਰ ਪਾਣੀ ਲਾਤਾ ਭਿੰਡੀਆਂ ਨੂੰ, ਜੇ ਲੱਗੀਆਂ ਠੀਕ, ਨਾ ਲੱਗੀਆਂ ਫਿਰ ਪੱਟ ਕੇ ਪਰਾਂ ਕਰਾਂਗੇ। ਉਹ ਥੋੜ੍ਹਾ ਜਿਹਾ ਰਹਿ ਗਿਆ ਗੁੱਠੇ, ਉਹ ਵੀ ਅੱਜ ਪੱਟ ਦਾਂਗੇ ਸਾਰਾ, ਫਿਰ ਵਿਖਾਵਾਂਗੇ ਆਪ ਤੁਹਾਨੂੰ।